ਚੁੱਕੋ ਜਰਾ।
ਓਏ, ਉਹ ਮੇ- ਮੇਰੀ ਮੰਜੀ ਕਿੱਧਰ ਲੈ ਚਲੇ ਹੋ?
ਢੋਲ ਵਾਓ ਯਾਰ ਇਹਨੂੰ।
ਉਹ ਢੋਲਵਾ, ਫੋਟੋ ਸੈਸ਼ਨ ਕਰਨਾ ਮੇਰਾ ਭੱਟੀ। ਓਏ, ਤੈਨੂੰ ਮੈਂ ਅਦਾਲਤਾਂ 'ਚ ਘਸੀਟਣਾ ਹੀ ਭੱਟੀ।
ਇੱਥੇ ਤੇਰੇ ਕੋ ਪਾਸਾ ਨਹੀਂ ਪਰਤਿਆ ਜਾਣ ਡਿਆ ਤੇ ਤੂੰ ਮੈਨੂੰ ਅਦਾਲਤਾਂ 'ਚ ਘੱਟਾ ਘਸੀਟਣਾ ਈ।
ਓ ਤੂੰ ਮੇਰਾ ਇਸ ਜਹਾਨੇ ਵੀ ਮੁਜਰਮ ਆ ਤੇ ਅਗਲੇ ਜਹਾਨੇ ਵੀ ਮੁਜਰਮ ਆ।
ਓਏ ਉਹ ਗਾ- ਗਾਲ ਨਹੀਂ ਕੱਢਣੀ।
ਉਹ ਭੱਟੀ, ਤੇਰੀ ਮੈਂ ਮੈਂ ਕੱਢਣੀ ਉਹ ਭੱਟੀ।
ਮੈਂ ਤੈਨੂੰ ਆਨਾ ਵਾ, ਡਾਕਟਰ ਨੂੰ ਕਮਲਿਆ ਕੋਈ ਗਾਲ ਕੱਢਦਾ ਆ?
ਨਹੀਂ, ਇਹੋ ਜਿਹੇ ਡਾਕਟਰ ਨੂੰ ਕੱਢਦੇ ਆ।
ਉਹ ਹੌਸਲਾ ਕਰ,
ਇਹੋ ਜਿਹੇ ਡਾਕਟਰ ਦੇ ਖਿਲਾਫ ਤੇ ਜਲੂਸ ਵੀ ਕੱਢਦੇ ਆ।
ਹੌਸਲਾ
ਇਹੋ ਜਿਹੇ ਡਾਕਟਰ ਦੇ ਖਿਲਾਫ ਟਾਇਰਾਂ ਨੂੰ ਅੱਗਾਂ ਲੱਗਦੀਆਂ।
ਵੀ ਐਵੇਂ ਨਾ।
ਲੈ, ਇੱਥੇ ਮਰੀਜ਼ ਦੇ ਸਾਹਮਣੇ ਧਮਾਲ ਨਾ ਪਾਈ ਭੱਟੀ। ਹਾਏ, ਉਹ ਮੇਰੀ ਬੱਚੀ ਕਿੱਥੇ ਆ ਟੈਡੀ?
ਤੁਸੀਂ ਨਾ।
ਉਹ ਮੇਰੀ ਬੱਚੀ ਲਿਆ, ਮੇਰੀ ਬੱਚੀ।
ਇੱਥੇ ਹੀ, ਇੱਥੇ ਹੀ ਆ। ਓਏ ਹੌਸਲਾ ਕਰ, ਆ ਜਾਂਦੀ ਹੈ, ਇੱਥੇ ਹੀ ਆ।
ਭੱਟੀ ਭੱਟੀ ਕੀ ਇੱਟ ਲੱਭ ਰਿਹਾ? ਕੀ ਕਰਨੀ ਲੜਾਈ ਹੋ ਪਈ ਤੇਰੀ? ਹੈਂ, ਲੈ।
ਹੁਣ ਹੁਣ ਦੱਸ ਫਰਕ ਪਿਆ ਅੱਗੇ ਨੂੰ ਕਿ ਨਹੀਂ?
ਨਹੀਂ ਤਾਂ ਘੁੰਮ ਘੁੰਮ ਕੇ ਤੂੰ ਮੇਰੇ ਲਈ ਦੁਆ ਕੀਤੀ ਜਾਂ ਚਿੱਲਾ ਕੀਤਾ?
ਤੁਸੀਂ ਤੇ ਝਣ ਧੰਨ ਤੇ ਚਾਹੀਦੀਆਂ ਧਮਾਲਾਂ ਪਾਉਣੀਆਂ, ਬੁਖਾਰ ਬਾਹਰ।
ਇਹ ਭੱਟੀ, ਇਹ ਤੇ ਕਾਮਯਾਬ ਆਪਰੇਸ਼ਨ ਤੋਂ ਬਾਅਦ ਵੀ ਇੰਜ ਨਹੀਂ ਨੱਚਦੇ ਡਾਕਟਰ।
ਤੁਸੀਂ ਤੇ ਐਵੇਂ।